ਪੱਕਾ ਕੁੱਟੋ। ਇਹ ਤਾਂ ਇੱਕ ਸਿਰਫ ਹਲੀ ਟ੍ਰੇਲਰ ਆ, ਇਸ ਤੇ ਅੱਗਾ ਹਲੀ ਫਿਲਮ ਵੀ ਪੂਰੀ ਬਾਕੀ ਆ। ਇਹ ਵੀ ਹਲੀ ਵੀ ਟਾਈਮ ਆ, ਮੰਨ ਜੋ, ਮੰਨ ਜੋ। ਨਹੀਂ ਜੇ ਨਾ ਮੰਨਣਾ ਨਾ, ਫਿਰ ਤੁਹਾਨੂੰ ਜੁੱਤੇ ਵੀ ਖਾਣੇ ਆ, ਗੱਠੇ ਵੀ ਖਾਣੇ ਆ ਔਰ ਥਾਨਾ ਇਹ ਮੰਗਾਂ ਵੀ ਮੰਨਣੀ ਆ। ਫਿਰ ਮੋਦੀ ਨੇ ਚੜ੍ਹ ਕੇ ਕਹਿਣਾ ਆ ਸਟੇਜਾਂ ਕੇ ਉੱਪਰ, ਮੈਂ ਕਿਸਾਨਾਂ ਨੂੰ ਨਹੀਂ ਸਮਝਾ ਸਕਿਆ ਔਰ ਮੇਰੇ ਬਾਰੇ ਗਲਤੀ ਹੋ ਗਈ।
ਅੱਜ ਦੁਸਹਿਰਾ ਬਣਾਤਾ, ਉਨੱਤੀ ਤਰੀਕ ਤੱਕ ਸ਼ਾਂਤਮਈ ਰਹਾਂਗੇ। ਉਨੱਤੀ ਤੋਂ ਬਾਅਦ ਫਿਰ delhi ਨੂੰ ਕੂਚ ਦੀ ਕਾਲ ਆਊਗੀ ਵੀਰ ਜੀ।
ਯੋ ਨਾ ਸੋਚਿਓ ਵੀ ਕਿ ਹਮ ਯਹਾਂ ਤੇ ਨਿਊ ਸੁੱਕੇ ਘਰ ਆ ਜਾਵਾਂਗੇ। ਬਿਲਕੁਲ ਪਹਿਲਾਂ ਵੀ ਅੰਦੋਲਨ ਜਿੱਤ ਗਏ ਤੇ ਔਰ ਇਹ ਵੀ ਅੰਦੋਲਨ ਸੌ ਪਰਸੈਂਟ ਜਿੱਤ ਕਾ ਜਾਵਾਂਗੇ। ਇਹ ਵੀ तो स्टार्टिंग है यो, उसके बाद देखो हुआ क्या आया। ਦਿਖਾਵਾਂਗੇ ਇਹਨੂੰ ਹਮ ਵੀ ਸਟੇਜਾਂ 'ਤੇ ਚੜ੍ਹ ਕੇ ਕਿਸ ਤਰ੍ਹਾਂ ਝੂਠ ਬੋਲੇ ਕਰਾਇਆ। ਯੋ ਥਾਰੇ ਝੂਠ ਦਾ ਨਤੀਜਾ ਆ। ਅਗਰ ਹਮ ਜਲਦੀ ਨਹੀਂ ਮੰਨਣੇ ਕੇ हैं तो शायद हम और भी कुछ कर सकाए। अब ਮੁੱਕ ਗਏ ਸਾਰਾ ਅ, ਸੌਦਾ ਪੱਤਾ ਇਨਕਾ और अपने पास वही ताकत, वही जुनून बरकरार आ। ਜਦ ਮਰਜੀ ਆਓ, ਪੱਟ ਬੱਟ ਥਾਪੀ ਮਾਰ ਕਾ ਫੇਰ ਮਿਲਾਂਗੇ ਤੁਹਾਨੂੰ। ਜਦ ਮਰਜੀ ਆ ਜਾਓ, ਕੋਈ ਦਿੱਕਤ ਨਹੀਂ ਹੈ। ਹਲੀ ਤਾਂ ਦੇਖਦਾ ਜਾਓ ਇਨਕਾ ਉਹ ਜਲੂਸ ਕੱਢਾਂਗੇ ਨਾ ਰੱਖਾਂਗੇ ਯਾਦ।
Shambhu border ਦੇ ਉੱਤੇ ਮੌਜੂਦ ਆ। ਕਿਸਾਨਾਂ ਨੇ ਅੱਜ ਅਰਥੀ ਫੂਕ ਮੁਜ਼ਾਹਰੇ ਰੱਖੇ ਨੇ, ਤਾਂ ਅਰਥੀ ਫੂਕ ਮੁਜ਼ਾਹਰੇ ਰੱਖੇ ਨੇ ਤੇ ਅੱਜ ਡਬਲਯੂ ਟੀ ਓ ਦਾ ਪੁਤਲਾ ਜੋ ਹੈ ਉਹ ਫੂਕਿਆ ਜਾ ਰਿਹਾ ਔਰ ਉਹਨਾਂ ਦੇ ਨਾਲ ਹੀ ਜੋ ਹੈ ਉਹ ਪੁਤਲਿਆਂ ਦੇ ਨਾਲ ਨਾਲ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ ਜਾਂ ਫਿਰ ਅਮਿਤ ਸ਼ਾਹ ਜਾਂ ਫਿਰ ਅਡਾਨੀ ਅੰਬਾਨੀਆਂ ਦੀ ਤਸਵੀਰ ਹੋਵੇ, ਉਸ ਨੂੰ ਜੋ ਹੈ ਉਹ ਫੂਕਿਆ ਗਿਆ ਹੈ। ਔਰ ਤਸਵੀਰਾਂ ਦੇਖ ਸਕਦੇ ਹੋ, ਇੱਥੇ ਹੀ ਜੋ ਹੈ ਇੱਕ ਪਟਾਕੇ ਠੀਕ haryana police ਦੇ ਸਾਹਮਣੇ, haryana police ਨੇ ਜਿੱਥੇ ਆਪਣੇ ਬੈ- ਅ, ਲਗਾਏ ਹੋਏ ਨੇ, ਬੈਰੀਕੇਡਿੰਗ ਲਗਾਏ ਹੋਏ ਨੇ, ਉਹਨਾਂ ਦੇ ਸਾਹਮਣੇ ਹੀ ਜੋ ਪੁਤਲਾ ਹੈ ਉਹ ਇੱਥੇ ਫੂਕਿਆ ਜਾ ਰਿਹਾ। ਤਾਂ ਅਡਾਨੀ ਅੰਬਾਨੀਆਂ ਦਾ ਪੁਤਲਾ ਦਾ ਨਾਲ ਹੀ ਜੋ ਹੈ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦਾ ਪੁਤਲਾ ਜਿਹੜਾ ਉਹ ਫੂਕਿਆ ਜਾ ਰਿਹਾ। ਸਾਡੇ ਨਾਲ ਜੈ ਸਿੰਘ ਜਲਬੇੜਾ ਹੋਣੀ ਮੌਜੂਦ ਨੇ। ਦੁਸਹਿਰਾ ਤਾਂ ਹਾਲਾਂਕਿ ਬਹੁਤ ਦੂਰ ਸੀ, ਪਰ ਅੱਜ ਤੁਸੀਂ ਪਹਿਲਾਂ ਹੀ ਦੁਸਹਿਰਾ ਮਨਾ ਲਿਆ।
ਬਿਲਕੁਲ ਬਿਲਕੁਲ, ਇਹ ਦੁਸਹਿਰਾ ਇੱਕ ਵਾਰ ਨਹੀਂ, ਆਪਾਂ ਹਲੇ ਕਈ ਵਾਰ ਮਨਾਣਾ ਆ। ਇਤਨਾ ਤੱਕ ਇਹ ਸਰਕਾਰਾਂ ਜੋ ਮੰਗਾਂ ਆ ਉਹ ਨਹੀਂ ਮੰਨਦੀ तो अपन इसी तरह ये भी तो स्टार्टिंग है यो, उसके बाद देखो हुआ क्या आया। ਦਿਖਾਵਾਂਗੇ ਇਹਨੂੰ ਹਮ ਵੀ ਸਟੇਜਾਂ 'ਤੇ ਚੜ੍ਹ ਕੇ ਕਿਸ ਤਰ੍ਹਾਂ ਝੂਠ ਬੋਲੇ ਕਰਾਇਆ। ਯੋ ਥਾਰੇ ਝੂਠ ਦਾ ਨਤੀਜਾ ਆ। ਅਗਰ ਹਮ ਜਲਦੀ ਨਹੀਂ ਮੰਨਣੇ ਕੇ हैं तो शायद हम ਹੋਰ ਵੀ ਕੁਝ ਕਰ ਸਕਾਏ। ਹਲੀ ਜੇ ਆਰਡਰ ਰਹਿ ਗਿਆ ਨਾ ਵੀ ਹਾਂ ਇਨਕੇ ਹੋਰ ਬੁਰੀ ਕਰਨੀ ਆ ਆਪਾਂ, ਇਸ ਤੇ ਵੀ ਬੁਰਾ ਹਾਲ ਕਰ ਸਕਾਂ ਆ ਥਾਰਾ। ਪਰ
ਹਰਿਆਣੇ ਹਰਿਆਣੇ ਵਾਲੇ ਅੱਜ ਦੇਖਦੇ ਤਾਂ ਹੋਣਗੇ ਕਿ ਪਹਿਲਾਂ ਪਟਾਕੇ, ਅਥਰੂ ਗੈਸ ਦੇ ਗੋਲੇ ਉਧਰਲੇ ਪਾਸੋਂ ਚੱਲਦੇ ਸੀ, ਅੱਜ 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 ਇਧਰਲੇ ਪਾਸੇ
ਗਏ ਇਹਨਾਂ ਨੂੰ। ਉਹ ਹਾਂ ਹਾਂ, ਮੈਂ ਉਹ ਕਹ ਚਲਾਓ ਥਮੇ, अब ਮੁੱਕ ਗਏ ਸਾਰਾ ਅ, ਸੌਦਾ ਪੱਤਾ ਇਨਕਾ। और अपने पास वही ताकत, वही जुनून बरकरार आ। ਜਦ ਮਰਜੀ ਆਓ, ਛਾਤੀ ਪੱਟ ਪੱਟ ਅ, ਥਾਪੀ ਮਾਰ ਕਾ ਫੇਰ ਮਿਲਾਂਗੇ ਤੁਹਾਨੂੰ। ਜਦ ਮਰਜੀ ਆ ਜਾਓ, ਕੋਈ ਦਿੱਕਤ ਨਹੀਂ ਹੈ।
ਤਾਂ ਹੁਣ ਤਸਵੀਰਾਂ 'ਚ ਦੇਖ ਸਕਦੇ ਹੋ, ਪੁਤਲਾ ਜੋ ਹੈ ਉਹ ਡੇਗਿਆ ਵੀ ਜਾ ਰਿਹਾ, ਦੂਜੇ ਪਿਛਲੇ ਪਾਸੇ ਵੀ ਪਟਾਕੇ ਸ਼ੁਰੂ ਕਰਤੇ ਕਿਸਾਨਾਂ ਨੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਲੀ ਤਾਂ ਦੇਖਦਾ ਜਾਓ ਇਨਕਾ, ਉਹ ਜਲੂਸ ਕੱਢਾਂਗੇ ਨਾ, ਰੱਖਾਂਗੇ ਯਾਦ।
ਇਹ ਨੀਚੇ ਡੇਗ ਲਿਆ, ਇਹ ਪੁਤਲਾ ਵੀ ਨੀਚੇ ਡੇਗ ਲਿਆ।
ਠੀਕ ਹੈ,
ਔਰ ਹੁਣ ਤੁਸੀਂ ਦੇਖੋਗੇ ਡੰਡਿਆਂ ਦੇ ਨਾਲ, ਡੰਡਿਆਂ ਦੇ ਨਾਲ।
ਹਾਂ ਬਿਲਕੁਲ, ਕੁੱਟੋ ਇਹਨੂੰ, ਦੱਬ ਕਾ ਕੁੱਟੋ। ਇਹ ਤਾਂ ਇੱਕ ਸਿਰਫ ਹਲੀ ਟ੍ਰੇਲਰ ਆ, ਇਸ ਤੇ ਅੱਗਾ ਹਲੀ ਫਿਲਮ ਵੀ ਪੂਰੀ ਬਾਕੀ ਆ। ਇਹ ਵੀ ਹਲੀ ਵੀ ਟਾਈਮ ਆ, ਮੰਨ ਜੋ ਮੰਨ ਜੋ, ਨਹੀਂ ਜੇ ਨਾ ਮੰਨਣਾ ਨਾ, ਫਿਰ ਥਾਨੇ ਜੁੱਤੇ ਵੀ ਖਾਣੇ ਆ, ਗੱਠੇ ਵੀ ਖਾਣੇ ਆ, ਔਰ ਥਾਨਾ ਇਹ ਮੰਗਾਂ ਵੀ ਮੰਨਣੀ ਆ। ਫਿਰ ਮੋਦੀ ਨੇ ਚੜ੍ਹ ਕੇ ਕਹਿਣਾ ਆ ਸਟੇਜਾਂ ਕੇ ਉੱਪਰ, ਮੈਂ ਕਿਸਾਨਾਂ ਨੂੰ ਨਹੀਂ ਸਮਝਾ ਸਕਿਆ ਔਰ ਮੇਰੇ ਬਾਰੇ ਗਲਤੀ ਹੋ ਗਈ, ਜਿਵੇਂ ਪਕੜੋ ਆਪਣੀ ਸਾਰੀ ਕੀ ਸਾਰੀ ਮੰਗਾਂ ਔਰ ਆਪਣੇ ਆਪਣੇ ਘਰਾਂ ਚਲੋ।
ਹਾਲਾਂਕਿ ਨੌਜਵਾਨਾਂ 'ਚ ਗੁੱਸਾ ਅਜੇ ਵੀ ਹੈ, ਨੌਜਵਾਨਾਂ 'ਚ ਰੋਸ ਵੀ ਹੈ। ਇੱਕ ਦੀ ਇੱਕ ਇੱਕ ਨੌਜਵਾਨ ਦੀ ਮੌਤ ਹੈ, ਉਹ ਉਦਾਸ ਵੀ ਹੈ ਕੋਈ।
ਬਹੁਤ ਗੁੱਸਾ ਹੈ, ਬਹੁਤ ਗੁੱਸਾ ਹੈ। ਨਹੀਂ ਨਹੀਂ ਨਹੀਂ, ਆਪਾਂ ਨੇ ਇਹਨੂੰ ਸਮਝਾਇਆ ਵਾ। गुस्सा बेशक है इनके अंदर, पर मैं समझ भी बहुत जल्दी जहाँ आ। और मैं तो धन्यवाद करूँगा इस नौजवानी का जो हमारी बात ਨੂੰ समझाया, और उस समझने के कारण आज हम एक बहुत बड़ा अपना नुकसान होने से बचा लिया मन है। कोई दिक्कत नहीं है, andolan जीतांगे, सौ परसेंट जीतांगे। मैं लोगों को कहना चाहूँगा आपके चैनल के माध्यम से, जो ਘਰਾਂ बैठे हैं यो ना सोचियो भी हम यहाँ से न्यू ਸੁੱਕੇ ਘਰਾਂ आ जाएंगे। बिल्कुल पहले भी andolan जीत गए थे और ये भी andolan सौ परसेंट जीत का जाएंगे, चाहे टाइम जितना मर्जी लग जाओ।
ਬਿਲਕੁਲ, ਤਾਂ ਕਹਿ ਰਹੇ ਨੇ ਕਿ ਨੌਜਵਾਨਾਂ 'ਚ ਰੋਸ ਹੈ, ਨੌਜਵਾਨਾਂ 'ਚ ਗੁੱਸਾ ਹੈ, ਪਰ ਇਦਾਂ ਨਾ ਹੋਵੇ ਕਿ ਇਹ ਸਮਝਣ ਕਿ ਅਸੀਂ ਚੁੱਪ ਹੋ ਗਏ ਹਾਂ, ਅਸੀਂ andolan ਜਿੱਤ ਕੇ ਵਾਪਸ ਮੁੜਾਂਗੇ। ਤਾਂ ਤੁਸੀਂ ਵੇਖੋਗੇ ਜੋ ਪੁਤਲਾ ਖੜਾ ਕੀਤਾ ਸੀ, ਉਹ ਪੁਤਲੇ ਨੂੰ ਹੁਣ ਨੀਚੇ ਡੇਗ ਲਿਆ ਔਰ ਨੌਜਵਾਨਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਰੋਸ ਹੈ, ਇੱਕ ਗੁੱਸਾ ਹੈ। ਜੋ ਸ਼ੁਭਕਰਨ ਸਿੰਘ ਦੀ ਮੌਤ ਵੀ ਹੋਈ ਹੈ, ਉਸ ਤੋਂ ਬਾਅਦ ਵੀ ਇਹ ਜੋ ਦਰਦ ਹੈ ਇਹਨਾਂ ਦੇ ਅੰਦਰ ਨਜ਼ਰ ਆ ਰਿਹਾ ਹੈ। ਤਾਂ ਤਸਵੀਰ ਤੁਹਾਨੂੰ Shambhu border ਦੀ ਦਿਖਾ ਰਹੇ ਹਾਂ, ਜਿੱਥੇ ਨੌਜਵਾਨਾਂ ਦੇ ਵੱਲੋਂ ਅੱਜ ਡਬਲਯੂ ਟੀ ਓ ਦਾ ਤੇ ਨਾਲ ਹੀ ਨਾਲ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਦਾ ਪੁਤਲਾ ਜੋ ਹੈ ਇੱਥੇ ਫੂਕਿਆ ਗਿਆ ਹੈ। ਔਰ ਇਹ ਤਸਵੀਰ ਦੇ ਵਿੱਚ ਤੁਸੀਂ ਦੇਖੋਗੇ ਵੱਡੀ ਗਿਣਤੀ ਦੇ ਵਿੱਚ ਅੱਜ ਨੌਜਵਾਨ ਸ਼ੰਭੂ ਬਾਰਡਰਾਂ ਦੇ ਉੱਤੇ ਪਹੁੰਚੇ ਹੋਏ ਨੇ। ਦੂਸਰੇ ਪਾਸੇ ਇਹਨਾਂ ਨੂੰ ਵੇਖ ਕੇ haryana police ਵੀ ਜਿਹੜੀ ਆ ਉਹ ਇੱਕ ਵਾਰ ਤਾਂ ਚੌਕਸ ਹੋ ਗਈ ਹੈ। ਦੇਖਿਆ ਉਹਨਾਂ ਨੇ ਕਿ ਇੱਧਰਲੇ ਪਾਸੇ ਪਟਾਕੇ ਜਿਹੜੇ ਨੇ ਉਹ ਕਿਵੇਂ ਚੱਲਣ ਲੱਗ ਗਏ, ਕਿਵੇਂ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਸ਼ੁਰੂ ਹੋ ਗਏ ਹੋਣੇ। ਤਾਂ ਆਹ ਪੁਤਲਾ ਜੋ ਹੈ ਉਹ ਅੱਜ ਕਿਸਾਨਾਂ ਦੇ ਵੱਲੋਂ ਡਬਲਯੂ ਟੀ ਓ ਦਾ ਫੂਕਣ ਦੇ ਲਈ ਜੋ ਹੈ ਉਹ ਬਣਾਇਆ ਗਿਆ ਸੀ ਔਰ ਉਸ ਨੂੰ ਹੁਣ ਜੋ ਹੈ ਅੱਗ ਲਗਾ ਦਿੱਤੀ ਗਈ ਹੈ ਔਰ ਨੀਚੇ ਫਿਰ ਡੇਗ ਕੇ ਜੋ ਹੈ ਉਹ ਆਪਣਾ ਰੋਸ, ਇੱਕ ਆਪਣਾ ਜੋ ਇਹਨਾਂ ਦੇ ਮਨਾਂ ਦੇ ਅੰਦਰ ਗੁੱਸਾ ਹੈ, ਉਸ ਨੂੰ ਪ੍ਰਗਟ ਕੀਤਾ ਜਾ ਰਿਹਾ ਹੈ। ਤਾਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਕਿਸਾਨਾਂ ਦੇ ਵੱਲੋਂ ਜੋ ਹੈ ਉਹ ਨਾਅਰੇਬਾਜ਼ੀ ਜਿਹੜੀ ਹੈ ਉਹ ਸਰਕਾਰ ਦੇ ਖਿਲਾਫ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਦੇ ਖਿਲਾਫ ਕੀਤੀ ਜਾ ਰਹੀ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਆਪਣੇ ਹੱਕ ਜੋ ਹੈ ਉਹ ਲੈ ਕੇ ਹੀ ਵਾਪਸ ਮੁੜਾਂਗੇ। ਇਹ ਨਾ ਸਮਝਿਆ ਜਾਵੇ ਕਿ ਜੇ ਕਿਸਾਨ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਬੈਠ ਗਏ ਨੇ ਤਾਂ ਉਹ ਡਰ ਜਾਣਗੇ। ਕਿਸਾਨ ਡਰਨ ਵਾਲੇ ਨਹੀਂ ਹੈ, ਕਿਸਾਨ ਕਹਿੰਦੇ ਪਿੱਛੇ ਹਟਣ ਵਾਲੇ ਨਹੀਂ ਹੈ। ਤਾਂ ਕਿਸਾਨ ਕਹਿੰਦੇ ਲਗਾਤਾਰ ਇਸੇ ਤਰੀਕੇ ਦੇ ਨਾਲ ਆਪਣਾ ਧਰਨਾ ਜੋ ਹੈ ਚਲਾਉਂਦੇ ਰਵਾਂਗੇ। ਤਾਂ ਪੁਤਲਾ ਸਵੇਰੇ ਸਵੇਰੇ ਬਣਾਇਆ ਸੀ, ਹੁਣ ਅੱਗ ਲਗਾਈ ਹੈ।
ਹਾਂਜੀ ਬਿਲਕੁਲ ਜੀ ਸਰ,
ਇੱਕ ਵਾਰ ਪਟਾਕੇ ਸੁਣ ਕੇ ਤਾਂ ਹਰਿਆਣੇ ਵਾਲੇ ਵੀ ਕਹਿੰਦੇ ਘਬਰਾ ਗਏ ਸੀ।
ਘਬਰਾ ਗਏ ਸੀ ਬਿਲਕੁਲ, ਕਿਉਂਕਿ ਵੀਰ ਜੀ ਡਬਲਯੂ ਟੀ ਓ ਦੀਆਂ ਨੀਤੀਆਂ ਖਿਲਾਫ ਸੋ ਸ਼ਹੀਦਾਂ ਨੂੰ ਇਨਸਾਫ ਦਿਵਾਉਣ ਲਈ ਮੋਦੀ ਦਾ ਸਵੇਰੇ ਤੋਂ ਇਹ ਪੁਤਲਾ ਤਿਆਰ ਕਰਕੇ ਬਿਲਕੁਲ ਰਾਵਣ ਜਿੱਡਾ ਪੁਤਲਾ ਬਣਾ ਕੇ ਇਹਨੂੰ ਸਾੜਿਆ ਗਿਆ ਵੀਰ ਜੀ।
ਤਾਂ ਦੁਸਹਿਰਾ ਅੱਜ ਹੀ ਬਣਾਤਾ।
ਬਿਲਕੁਲ ਜੀ ਬਿਲਕੁਲ, ਅੱਜ ਦੁਸਹਿਰਾ ਬਣਾਤਾ, ਉਨੱਤੀ ਤਰੀਕ ਤੱਕ ਸ਼ਾਂਤਮਈ ਰਹਾਂਗੇ, ਉਨੱਤੀ ਤੋਂ ਬਾਅਦ ਫਿਰ delhi ਨੂੰ ਕੂਚ ਦੀ ਕਾਲ ਆਊਗੀ ਵੀਰ ਜੀ।
ਤਾਂ ਉਨੱਤੀ ਤੱਕ ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਜੋ ਹੈ ਉਹ ਚਲਾਇਆ ਜਾਊਗਾ। ਉਸ ਤੋਂ ਬਾਅਦ ਦੀ ਜਿਹੜੀ ਰੂਪਰੇਖਾ ਹੋਊਗੀ ਉਹ ਕਹਿੰਦੇ ਕਿ ਆਗੂ ਤੈਅ ਕਰਨਗੇ। ਆਗੂ ਉਨੱਤੀ ਤੋਂ ਬਾਅਦ ਦੀ ਰੂਪਰੇਖਾ ਜਿਹੜੀ ਹੈ ਉਹ ਤੈਅ ਕਰਨਗੇ। ਉਹਨਾਂ ਦੇ ਵੱਲੋਂ ਉਨੱਤੀ ਤੋਂ ਬਾਅਦ ਦੀ ਜਿਹੜੀ ਵੀ ਰੂਪਰੇਖਾ ਹੋਊਗੀ ਉਹ ਦਿੱਤੀ ਜਾਊਗੀ। ਤਾਂ ਇਹ ਪੰਜ ਛੇ ਦਿਨ ਵਾਸਤੇ ਪ੍ਰੋਗਰਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਕੈਂਡਲ ਮਾਰਚ ਰੱਖੀ ਗਈ ਸੀ, ਡਬਲਯੂ ਟੀ ਦੇ ਉੱਤੇ ਸੈਮੀਨਾਰ ਰੱਖੇ ਗਏ ਸੀ ਔਰ ਨਾਲ ਹੀ ਅੱਜ ਡਬਲਯੂ ਟੀ ਓ ਦੇ ਖਿਲਾਫ ਜੋ ਪੁਤਲਾ ਜਿਹੜਾ ਸੀ ਉਹ ਫੂਕਿਆ ਜਾਣਾ ਸੀ। ਤਾਂ ਇਹ ਤਮਾਮ ਚੀਜ਼ਾਂ ਜਿਹੜੀਆਂ ਸੀ ਪ੍ਰੋਗਰਾਮਾਂ ਦੇ ਵਿੱਚ ਲਿਖੀਆਂ ਗਈਆਂ ਸੀ। ਉਸ ਤੋਂ ਬਾਅਦ ਹੁਣ ਦੋਨੋਂ ਫੋਰਮ ਜਿਹੜੇ ਨੇ ਉਹ ਆਪਸ ਦੇ ਵਿੱਚ ਬੈਠਕਾਂ ਕਰਨਗੇ ਔਰ ਫਿਰ ਉਨੱਤੀ ਤਰੀਕ ਨੂੰ ਜੋ ਹੈ ਉਹ ਅਗਲੀ ਰੂਪਰੇਖਾ ਤੈਅ ਕੀਤੀ ਜਾਊਗੀ, ਅਗਲੀ ਰੂਪਰੇਖਾ ਕੀ ਰਹਿਣੀ ਹੈ। ਤਾਂ ਠੀਕ haryana ਪੁਲਿਸ ਦੇ ਜਿੱਥੇ ਉਹਨਾਂ ਨੇ ਬੈਰੀਕੇਡਿੰਗ ਕੀਤੀ ਹੋਈ, ਉਹਨਾਂ ਦੇ ਸਾਹਮਣੇ ਵੱਡਾ ਤੀਹ ਫੁੱਟ ਦਾ ਇਹਨਾਂ ਦੇ ਵੱਲੋਂ ਇਹ ਪੁਤਲਾ ਇਹ ਜੋ ਤੁਸੀਂ ਵੇਖ ਰਹੇ ਹੋ ਇਹ ਤਿਆਰ ਕਰਕੇ ਫੂਕਿਆ ਗਿਆ, ਅੱਗ ਲਗਾਈ ਗਈ ਹੈ। ਵੱਡੀ ਗਿਣਤੀ ਦੇ ਵਿੱਚ ਅੱਜ ਕਿਸਾਨ ਵੀ ਪਹੁੰਚੇ ਹੋਏ ਸੀ। ਕਿਸਾਨਾਂ ਦੇ ਵੱਲੋਂ ਅੱਜ ਦੇ ਇਸ ਧਰਨੇ ਦੇ ਵਿੱਚ, ਅੱਜ ਦੇ ਇਸ ਰੋਸ ਮੁਜ਼ਾਹਰੇ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਔਰ ਦੂਸਰੇ ਪਾਸੇ ਸਟੇਜ ਦੀਆਂ ਜੇ ਤਸਵੀਰਾਂ ਦੇਖੋਗੇ ਤਾਂ ਇਧਰਲੇ ਪਾਸੇ ਵੀ ਤੁਹਾਨੂੰ ਇਕੱਠ ਜਿਹੜਾ ਹੈ ਉਹ ਵੱਧ ਗਿਣਤੀ ਦੇ ਵਿੱਚ ਨਜ਼ਰ ਆਊਗਾ। ਤਾਂ ਤਸਵੀਰ ਸੀ ਅੱਜ ਸ਼ੰਭੂ ਮੋਰਚੇ ਦੀ, ਜਿੱਥੇ ਡਬਲਯੂ ਟੀ ਓ ਦਾ ਪੁਤਲਾ ਜੋ ਹੈ ਉਹ ਕਿਸਾਨਾਂ ਦੇ ਵੱਲੋਂ ਫੂਕਿਆ ਗਿਆ ਔਰ ਤਸਵੀਰਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਇੱਕ ਵੱਡਾ ਪੁਤਲਾ ਜੋ ਹੈ ਉਹ ਤਿਆਰ ਕਰਕੇ ਕਿਸਾਨਾਂ ਦੇ ਵੱਲੋਂ ਅੱਗ ਲਗਾਈ ਗਈ ਹੈ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਸ਼ੰਭੂ ਮੋਰਚੇ ਦੀ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦੇ ਵੱਲੋਂ ਜੋ ਹੈ ਉਹ ਪੁਤਲਾ ਫੂਕ ਕੇ ਅੱਜ ਆਪਣਾ ਰੋਸ ਜੋ ਹੈ ਉਹ ਪ੍ਰਗਟ ਕੀਤਾ ਗਿਆ ਹੈ ਔਰ ਡਬਲਯੂ ਟੀ ਓ ਦੇ ਨਾਲ ਨਾਲ ਪ੍ਰਸ਼ਾਸਨ ਔਰ ਸਰਕਾਰ ਦੇ ਖਿਲਾਫ ਵੀ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ। ਕੈਮਰਾ ਪਰਸਨ ਜਸ਼ਨ ਨਾਲ Gagandeep Singh, pro Punjab T V.